ਜੀ, ਡਿਜੀਟਲ ਪਸ਼ਮੀਨਾ ਸੋਲ ਸੂਟ ਆਪਣੇ ਕੋਲ ਆ ਚੁੱਕਿਆ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ। ਪੂਰਾ ਸੂਟ ਜੀ ਡਿਜੀਟਲ ਦੇ ਵਿੱਚ ਬਣਿਆ ਹੋਇਆ, ਪਿਓਰ ਪਸ਼ਮੀਨਾ ਸੋਲ ਸੂਟ ਜੀ। ਤੁਹਾਨੂੰ ਪਤਾ ਲੋਹੜੀ ਲੰਘ ਚੁੱਕੀ ਜੀ, ਸੇਲ ਮੇਲੇ ਲੱਗ ਚੁੱਕੇ ਨੇ ਜੀ। ਕੋਈ 1050 ਨਹੀਂ, 500 ਦੇ ਵਿੱਚ ਦੇਵਾਂਗੇ ਡਿਜੀਟਲ ਪਸ਼ਮੀਨਾ ਸੋਲ ਸੂਟ ਜੀ। ਕਲਰ ਦੇਵਾਂਗੇ ਚਾਰ ਜੀ। ਲਓ ਜੀ, ਪਹਿਲਾ ਕਲਰ ਹੈ ਕਾਪਰ ਕਲਰ ਆ ਜੀ, ਪਸ਼ਮੀਨੇ ਦਾ ਹੀ ਸ਼ਾਲ ਆ, ਪਸ਼ਮੀਨੇ ਦੀ ਬਾਟਮ ਆ ਜੀ। ਲਓ ਚੈੱਕ ਕਰੋ, ਸ਼ਾਲ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਕਲਰ ਦੇਵਾਂਗੇ ਚਾਰ। ਪਹਿਲਾ ਕਲਰ ਹੈਗਾ ਕਾਪਰ ਕਲਰ ਜੀ, ਦੂਜਾ ਕਲਰ ਹੈਗਾ ਫਰੋਜ਼ੀ ਸ਼ੇਡ ਜੀ। ਚਾਰ ਕਲਰ ਨੇ, ਚਾਰ ਹੀ ਕਲਰ ਪੂਰੇ ਸ਼ਾਨਦਾਰ ਨੇ। ਡਿਜੀਟਲ ਪਸ਼ਮੀਨਾ ਸੋਲ ਸੂਟ ਜੀ, ਡਿਜ਼ਾਈਨ ਚੈੱਕ ਕਰੋ ਜੀ। ਬਾਜ਼ਾਰ ਦੇ ਵਿੱਚ 1050 ਦਾ ਸੇਲ ਹੁੰਦਾ ਜੀ, ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ ਸਿਰਫ 500 ਦਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰਾ ਲਓ ਜੀ, ਸਟਾਕ ਆਪਣੇ ਕੋਲ ਲਿਮਟਿਡ ਹੀ ਹੈ ਜੀ। ਲਓ ਜੀ, ਸ਼ਾਲ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਿਆ ਹੋਇਆ। ਤੀਜਾ ਕਲਰ ਆ ਗਿਆ ਜੀ ਗੁਲਾਨਾਰੀ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਗਾ, ਕਲਰ ਪਸੰਦ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਤੀਜਾ ਕਲਰ ਇਹ ਹੈਗਾ ਜੀ, ਲਾਸਟ ਕਲਰ ਹੈਗਾ ਮਸਟਰਡ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਡਿਜੀਟਲ ਪਸ਼ਮੀਨਾ ਸੋਲ ਸੂਟ 1050 ਵਾਲਾ 500 ਦੇ ਵਿੱਚ ਹੀ। ਲਓ ਜੀ, ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ। ਜਲਦੀ ਜਲਦੀ ਬੁੱਕ ਕਰ ਲਓ ਜੀ ਸਕਰੀਨਸ਼ਾਟ ਲੈ ਕੇ, 1050 ਵਾਲਾ 500 ਦੇ ਵਿੱਚ ਹੀ। ਲਓ ਜੀ।